ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਆਪਾਂ ਆ ਗਏ ਆਪਦੇ ਫੇਰ ਨਵੇਂ vlog ਨਾਲ।
ਗੱਡੀ ਦੇ ਵਿੱਚ ਆ ਗਿਆ ਸੀ vlog ਨਾਲ, ਗੱਡੀ ਦੇ ਵਿੱਚ ਅੱਜ।
ਹਾਂਜੀ, ਤੇ ਅੱਜ ਇਹ ਚੱਲੇ ਆ ਖੇਤ ਨੂੰ ਤੇ ਮੈਂ ਚੱਲਿਆ ਟਿਊਸ਼ਨ।
ਸਾਡਾ ਮੋਟਰਸਾਈਕਲ ਖਰਾਬ ਹੋ ਗਿਆ ਭਾਈ।
ਛੱਡ। ਹਾਂ।
ਅੱਜ ਪਤਾ ਲੱਗਾ ਅਸਲ ਸਕੂਟਰੀ ਦੀ ਇੱਜ਼ਤ ਕੀ ਆ ਸਾਡੇ ਘਰੇ।
ਹਾਂ,
ਅੱਛਾ ਹਾਂ,
ਹਾਂ,
ਤੇ ਉਹ ਕਿਸੇ ਦਿਨ ਉਹ ਵੀ ਹੋਈ ਜਾਊ, ਉਹ ਕਿਹੜਾ ਨਾਂ ਦੁਨੀਆ ਦੀ।
ਸਕੂਟਰੀ
ਅੱਜ ਕੋਚ ਸਾਹਿਬ ਚੱਲੇ ਅੱਜ ਖੇਤ ਨੂੰ।
ਹਾਂ
ਖੇਤ
ਤੁਸੀਂ ਤਾਂ ਰੋਜ਼ ਹੀ ਜਾਂਦੇ, ਅਸੀਂ ਚੱਲੀਆਂ ਅੱਜ।
ਹਾਂ, ਤੇ ਤੁਸੀਂ ਕੋਚ ਹੀ ਹੋ।
ਆ
ਤੁਸੀਂ ਤਾਂ ਰੋਜ਼ ਹੀ ਜਾਂਦੇ, ਅਸੀਂ ਚੱਲੀਆਂ ਅੱਜ।
ਦਾਦੀ ਨੂੰ ਕਿਹਾ ਪਾਪੇ ਨੇ।
ਭਰ ਲਿਆ ਟੱਬਰ ਗੱਡੀ।
ਹਾਂ ਹਾਂ, ਚੱਲੇ।
ਕਿੰਨੇ ਸੁੱਖੀ ਸਾਂਦੀ, ਕਿੰਨੇ ਤਿੰਨ ਚਾਰ ਤੇ ਇਹਨੂੰ ਤਾਂ ਰਾਹ ਚ ਤਾਰ ਦੇਣਾ,
ਅਜੇ ਤਾਂ ਸਾਡੇ ਤਿੰਨ, ਦੋ ਸਾਡੇ ਰਹਿ ਗਏ ਅਜੇ ਤਾਂ ਵਿਚਾਰੇ।
ਰਾਹ ਵਿੱਚ ਚੱਲੇ ਇੱਕ
ਟਿਊਸ਼ਨ।
ਇਹਨੂੰ ਰਾਹ ਚ ਤਾਰ ਦੇਣਾ।
ਆ ਵੇਖ, ਆ ਵੀ ਚੱਲਿਆ।
ਕਿੱਦਾਂ ਧੌਣ ਹਿਲਾਉਂਦਾ।
ਕਹਿੰਦਾ ਮੈਂ ਵੀ ਚੱਲਿਆ, ਮੇਰੇ ਵੱਲ ਵੀ ਵੇਖੋ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਨਹੀਂ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਤੇ ਆਪਾਂ ਅੱਜ ਨਵਾਂ vlog ਲੈ ਕੇ ਆ ਗਏ ਤੇ ਅਸੀਂ ਚੱਲੇ ਆ ਖੇਤ ਨੂੰ ਅੱਜ।
ਮੈਂ ਤੇ ਚੱਲੀ ਟਿਊਸ਼ਨ।
ਇਹਨੂੰ ਟਿਊਸ਼ਨ ਰਾਹ ਛੱਡਣਾ, ਇੱਧਰ ਨੂੰ ਕਰਨਾ, ਮੇਰੇ ਤਾਂ ਫੋਟੋ ਨਹੀਂ ਆਉਂਦੀ ਪਈ ਯਾਰ। ਹਾਂ ਹੁਣ ਇੱਥੇ ਰੱਖ, ਅੱਗੇ ਤੇ ਆਣੀ ਆ, ਅੱਗੋਂ ਟਰੈਕਟਰ ਆਉਂਦਾ ਵੇਖੀ ਜਾਊਗੀ।
ਨਹੀਂ ਨਾ, ਹਾਂ, ਉਹ ਤਾਂ ਗੱਲ ਹੈ।
ਹੈ ਉਹ ਵੀ ਐ ਨੂੰ ਕਰੀ ਆਉਂਦਾ ਪਤੰਦਰ, ਡੈਕ ਛੱਡਿਆ ਫੁੱਲ ਉੱਚੀ ਤਾਂ।
ਹਾਂ, ਅਗਲਿਆਂ ਨੇ ਵੀ ਨਹੀਂ ਸੁਣਦਾ ਆਪਦਾ ਬੰਦਾ ਠੀਕ ਆ।
ਹੋਰ ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਅੱਜ ਅਸੀਂ ਚੱਲਣ ਵੇਖਣ ਚੱਲੇ ਗੰਢੇ ਕੀ ਰੰਗ ਲਾਏ
ਅੱਜ ਖੇਤ ਚੱਲੇ ਸਬਜ਼ੀ ਵੇਖਣ।
ਗੰਡੇ
ਤੂੰ ਆਈ
ਉਹ
ਵੇਖਣ ਨੂੰ ਤਾਂ ਤੁਹਾਨੂੰ ਬਹੁਤ ਦੂਰ ਜਾਣਾ ਪੈਣਾ।
ਹੈਗੇ ਵੀ ਮੈਂ ਰੱਖੇ ਸੀ ਵੇਲੇ ਉਹਦੇ ਇਹਦੇ ਕੋਲ ਰੱਖੇ ਨਹੀਂ, ਨਾਲੇ ਇਹਦੇ ਕੋਲ ਕੱਢ ਕੇ ਉਧਰੋਂ ਲੈ ਕੇ
ਲੈਰੀ ਫੇਰ ਚੇਤਾ ਭੁੱਲ ਆਏ ਨਾ, ਐ ਕਰਦੇ ਦੱਸ ਲੈ ਸਵੇਰੇ ਕੀ ਆ।
ਕੀ ਪਤਾ ਉੱਥੇ ਜਾਇਆ ਵੀ ਜਾਣਾ ਕਿ ਨਹੀਂ, ਹਨੇਰਾ ਨਹੀਂ ਹੋ ਜਾਣਾ।
ਨਹੀਂ ਇੰਨਾ ਵੀ ਨੀ, ਆਪਾਂ ਮਿੰਟੋ ਮਿੰਟ ਹੁਣ ਤਾਂ ਖਿੱਚੀ ਤੁਰਾਣਾ ਕੰਮ ਦਾ ਬਤਾ।
ਕੋਲ ਰੱਖ ਕੇ ਆਈ ਆ ਲਿਫਾਫਾ, ਵਿਆਹ ਫੜ ਪਿਆ ਤੇ ਪਾ।
ਚੱਲ ਤੈਨੂੰ ਤਾਂ ਟਿਊਸ਼ਨ ਛੱਡ ਗਏ।
ਅੱਜ ਗੰਢੇ ਵੇਖ ਕੇ ਆਉਣੇ ਕੀ ਰੰਗ ਲਾਏ।
ਗੰਢੇ ਮੈਂ ਅੱਧੇ ਕੁ ਮੈਂ ਗੋੜ ਤੇ ਸੀਗੇ।
ਉਹ ਤਾਂ ਬਹੁਤ ਦੂਰ ਜਾਣਾ ਪੈਣਾ ਤੁਹਾਨੂੰ।
ਅੱਛਾ, ਮੈਂ
ਜਾ ਬਈ ਗੱਡੀ ਕੀ ਸੀਟ ਚੈੱਕ ਕਰ ਰਹੇ।
ਮੈਂ ਕਿਹਾ ਚਲੇ ਜਾਂਗੇ ਕਿ ਮੈਂ ਆਣ ਛੱਡ ਕੇ ਆਵਾਂ?
ਧਿਆਨ ਨਾਲ ਹੋਵੇ, ਖੋਹ ਕੇ ਨਾ ਲੈ ਜੇ ਕੋਈ, ਫੋਨ ਨਾ ਖੋਹ ਕੇ ਲੈ ਜੇ,
ਹੈਂ, ਚੱਲ ਜਾ ਫਿਰ, ਬਾਏ।
ਚੱਲ ਜੂਗਾ।
ਫੋਨ ਨਾ ਖੋਹ ਕੇ ਲੈ ਜੇ, ਮੈਨੂੰ ਵੀ ਡਰ।
ਤੁਹਾਡਾ ਵੀ ਕੋਈ ਹਾਲ ਨਹੀਂ ਕਿ ਐਵੇਂ ਕਿਵੇਂ ਲੈ ਜੂ ਖਾ ਕੇ, ਪਹਿਲਾਂ ਮੈਨੂੰ
ਨਹੀਂ,
ਲੈ ਦੱਸ ਲੈ,
ਤੁਸੀਂ ਦੱਸੋ।
ਉਹ ਅੱਗੇ ਨਹੀਂ ਖੋਇਆ ਤੁਹਾਡੇ ਨਾਲ ਭਰਜਾਈ ਦਾ
ਐ ਐ
ਉਹਦੇ ਵਿੱਚ ਆਵਾਜ਼ ਹੋਈ ਗਈ ਹੋਣੀ, ਉਹਨਾਂ ਨੇ ਫੋਨ ਕੀ ਲੈ ਲਿਆ ਕਿ ਇਹਨਾਂ ਨੇ ਤਾਂ ਜਾਨ ਨੂੰ
ਐ
ਤੇ ਕੀ ਕਰੀਏ ਫਿਰ ਦੱਸ।
ਸਿਆਪਾ ਪਾ।
ਨਨਾਣ ਭਰਜਾਈ ਦਾ
ਤੈਨੂੰ ਚੇਤਾ ਇੱਕ ਰਕਸ਼ੇ ਤੇ ਬੈਠੀ ਸੀ?
ਹੋਇਆ ਸੀ, ਲੈ ਕੇ ਫਿਰ।
ਨਾਲ ਹੀ ਸੀ ਮੈਂ।
ਤਾਂ ਹੀ ਮੈਨੂੰ ਪਤਾ ਨਾ, ਰਕਸ਼ੇ ਤੇ ਬੈਠੀ ਤਾਂ ਅਗਲੇ ਖੋਹ ਕੇ ਲੈ ਗਏ ਸੀ, ਡਰ ਹੀ ਲੱਗਦਾ।
ਹਾਂ, ਕੰਨ ਨਾਲ ਲਾ ਕੇ ਲੈ ਕੇ ਗਏ, ਚੱਲਦਾ ਫੋਨ
ਹਾਂ ਆਹੀ ਚੱਕਰ ਹੋ ਗਿਆ, ਹੋ ਗਿਆ, ਮਿੰਟ ਮਾਰਦੇ ਅਗਲੇ।
ਜਾਂਦੀਆਂ ਫਿਰ। ਹਾਂ।
ਲਓ ਬਈ ਖੇਤ ਦੇ ਨਜ਼ਾਰੇ, ਮੋਟਰ ਚੱਲੀ ਜਾਂਦੀ ਆ। ਮਾਤਾ ਕਹਿੰਦੀ ਮੈਂ ਸੂਰਜ ਨੂੰ ਪਾਣੀ ਪਾਉਣਾ, ਇਹ ਸੂਰਜ ਦੇਵਤਾ ਨੂੰ ਪਾਣੀ ਪਾਈ ਜਾਂਦੀ ਆ। ਫਿਰ ਕੀ ਆ, ਲੈ ਸੂਰਜ ਨੂੰ ਪਾਣੀ ਪਾਉਣਾ ਕਹਿੰਦੀ। ਉਹ ਗੱਡੀ ਖਿਲਾਰਤੀ ਦੂਰ। ਚਲੋ ਭਾਈ ਪਾਣੀ ਪਾਉਣ ਆਈ ਆ ਤੇ ਪਾ ਲੈਣ ਦੇ, ਫਿਰ ਕੀ ਹੋ ਗਿਆ। ਲੈ ਵੀ ਖਾਲਾ ਚੈੱਕ ਕਰੋ, ਮੁੰਡੇ ਨੇ ਕਹਿੰਦੇ ਚੰਗੀ ਮਿਹਨਤ ਲਾਈ ਆ, ਸਾਰਾ ਖਾਲਾ ਬਣਾਤਾ ਉਹ ਉੱਥੋਂ ਤੱਕ। ਲੱਗਾ ਹੀ ਰਿਹਾ ਅੱਜ ਲੱਗਦਾ ਸਾਰਾ ਦਿਨ, ਸੁੱਤਾ ਨਹੀਂ ਦੁਪਹਿਰੇ।
ਆ ਸਾਡਾ ਅਮਰੂਦਾਂ ਦਾ ਬੂਟਾ। ਕਹਿੰਦੇ ਅਸੀਂ ਸੂਰਜ ਨੂੰ ਪਾਣੀ ਦੇਣਾ ਹੈ। ਮਾਤਾ ਨੇ ਸੁੱਖਿਆ ਹੋਣਾ ਵੀ ਸਾਡੀ ਮੋਟਰ ਦਾ ਪਾਣੀ ਮਿੱਠਾ ਹੋ ਜੇ। ਪਾਣੀ ਮਿੱਠਾ ਹੋ ਗਿਆ, ਪਾਣੀ ਫਿਰ ਪਾਉਣ ਆਈ ਆ। ਸੂਰਜ ਦੇਵਤੇ ਨੂੰ ਭੋਗ ਵੀ ਲਾਊਗੀ। ਚੌਲਾਂ ਦੀ ਦੇਗ ਹੈ, ਚੌਲਾਂ ਦੀ ਦੇਗ।
ਯਾ।
ਅੱਛਾ, ਕਿਵੇਂ ਲੱਗਿਆ? ਘਰ ਨਾਲੋਂ ਚੰਗਾ? ਨਹੀਂ, ਐਵੇਂ ਮਾਰਦੀ, ਘਰ ਨਾਲੋਂ ਚੰਗਾ। ਹਜੇ ਨਹੀਂ ਹੋਇਆ, ਹੋ ਜਾਊਗਾ। ਥੋੜਾ ਜਿਹਾ ਫਰਕ ਆ, ਜ਼ਿਆਦਾ ਨਹੀਂ, ਮਾੜਾ ਜਿਹਾ ਫਰਕ ਆ ਥੋੜਾ ਜਿਹਾ।
ਨਹੀਂ, ਫਿਰ ਖਾਰਾ ਤਾਂ ਨਹੀਂ ਨਾ ਹੁੰਦਾ।
ਨਹੀਂ ਨਹੀਂ, ਖਾਰਾ ਨਹੀਂ ਹੈਗਾ ਹੁਣ, ਹੁਣ ਨਹੀਂ ਖਾਰਾ ਹੈਗਾ।
ਖਾਰਾ ਉਦੋਂ ਖਾਰਾ ਵੀ।
ਪਹਿਲਾਂ ਦਾ ਬੁਰਾ ਹਾਲ ਸੀਗਾ। ਚਾਹ ਪੀਓ ਚਾਹ। ਕਿੰਨੇ ਕਿਆਰੇ ਭਰ ਗਏ ਹੈ? ਤੇ ਉਹਨਾਂ ਵਾਲੀ ਮੋਟਰ
ਹਰਪ੍ਰੀਤ,
ਤੀਜੇ ਨੂੰ, ਜਾਣੀ ਕਿ 6 ਹੋ ਗਏ ਟੋਟਲ।
ਕੀ ਪਾਣੀ ਲਈ ਮੈਂ ਤਾਂ ਧੁੱਪ ਲੱਗੀ ਖਰਬੂਜ ਪਾ ਲਾ ਉੱਥੇ ਨਾ ਬਾਬੇ ਤੇ ਫਿਰ ਨਾ ਅੰਡੂ ਮੈਂ ਤੇ ਘੰਟਾ ਨਹੀਂ ਹੈ।
ਨਹੀਂ ਨਹੀਂ, ਕੁਛ ਨਹੀਂ ਹੈਗਾ।
ਮੈਂ ਤਾਂ ਹੁਣੇ ਵੇਖਿਆ ਸੀ।
ਨਹੀਂ ਨਹੀਂ, ਵਧੀਆ। ਮਾਤਾ ਰੌਂਡ ਮਾਰਦੀ ਫਿਰਦੀ ਕਣਕ ਦਾ, ਵੇਂਦੀ ਹੋਣੀ ਨਾ ਵੀ ਕਿੱਦਾਂ ਦੀ ਹੈ ਕਣਕ। ਕਹੀ ਜਾਂਦੀ ਹੈ ਨਾ ਆਪਣੀ ਕਣਕ ਨਾ ਵਿਰਲੀ ਵਿਰਲੀ ਜੀ ਆ, ਲੋਕਾਂ ਦੀ ਮੋਟੀ ਆ। ਵੇਖ ਲੈ, ਉਹੀ ਲੱਗਦਾ ਕਣਕ ਤਾਂ ਬਿਲਕੁਲ ਉਦਾਂ ਹੀ ਆ।
ਉਹੀ ਤਾਂ ਸਬਜ਼ੀ ਕਿੱਥੇ ਆ?
ਆ ਬੁੜੀਆਂ ਨਾਲ ਆਜੋ ਖੇਤ ਤੇ, ਇੱਕੋ ਕੰਮ, ਸਾਗ ਨਹੀਂ ਹੈਗਾ।
ਮੈਂ ਕਿਹਾ ਸਾਗ ਤੋੜਨ ਲਈ ਆ।
ਸਾਗ ਦਿਸ ਗਿਆ ਇਹਨਾਂ ਨੂੰ, ਕਹਿੰਦੇ ਸਾਗ ਲੈ ਚੱਲ ਗਿਆ ਉਹ ਸਾਹਮਣੇ। ਚਲੋ ਚੱਲਦੇ ਆ। ਸਭ ਕਹਿੰਦੇ ਗੰਢੇ ਵੇਖਣੇ ਆ, ਚਲੋ ਭਾਈ ਗੰਢੇ ਵਿਖਾ ਦਿੰਨੇ ਆ, ਪਰ ਦੂਰ ਬਹੁਤ ਆ। ਆਹ ਦੇਖ ਲਓ, ਆਹ ਆਪਣੀ ਮੋਟਰ ਆ ਤੇ ਗੰਢੇ ਹੈਗੇ ਆਪਣੀ ਉਹ ਦੂਜੇ ਬੋਰ ਕੋਲੇ।
ਸਹੀ ਗੱਲ ਆ। ਉੱਥੇ ਤਾਂ ਸਹੀ।
ਇਹ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ, ਉਹ ਸਾਹਮਣੇ ਦੇਖੋ, ਦੂਰ ਬਹੁਤ ਆ ਇਹ। ਚੱਲਦੇ ਆ, ਚਲੋ ਹੌਲੀ ਹੌਲੀ ਤੁਰੇ ਚੱਲਦੇ ਆ ਫਿਰ। ਆ ਮੈਂ ਕਿਹਾ ਇੱਧਰ ਵੇਖ ਲਾ, ਖਾਲੇ ਤੇ ਜ਼ੋਰ ਲਾਤਾ ਸਾਰਾ, ਨਹਿਰ ਬਣਾਤੀ ਹੈ।
ਆਂਦਾ ਤੇ ਵੇਲਾ ਇੰਨਾ ਖਾਲਾ ਬਣਾਉਣਾ ਤਾਂ ਹੀ
ਪਾਣੀ ਲਾਉਣਾ ਨੇ ਇੱਧਰ, ਬਹੁਤ ਡੂੰਘਾ, ਬੜਾ ਘਾਹ ਸੀਗਾ।
ਇੰਨਾ ਖਾਲਾ ਵੀ
ਇਹ ਕਦੀ ਇੱਧਰ ਲਾਇਆ ਨਹੀਂ ਨਾ, ਅੱਗੇ ਨਹਿਰ ਦਾ ਲਾਈਦਾ।
ਹਾਂ।
ਤੇ ਆ ਗੱਡੀ ਖੁੱਭ ਗਈ ਇੱਥੇ ਹੈ, ਕੱਢ ਲਾਂਗੇ।
ਨਹੀਂ, ਗੱਡੀ ਤੇ ਖੁੱਬ ਗਈ ਤੇ ਚਲ ਕੱਢ ਲਾਂਗੇ, ਤੇ ਹੋਰ ਕਿਸੇ ਵੀ ਲਾਉਣਾ ਇੱਥੋਂ ਦੀ?
ਨਾ ਨਾ, ਆਪਾਂ ਹੀ ਲਾਉਣਾ ਬਸ। ਆਹ ਕਣਕ ਨੂੰ ਇਹਨੂੰ ਲਾਉਣਾ ਹੈ, ਇਸੇ ਕਰਕੇ ਤਾਂ ਖਾਲਾ ਬਣਾਇਆ।
ਅੱਛਾ, ਆਪਣੀ।
ਹੋ ਗਿਆ ਕੰਮ ਉਹੀ। ਆ ਸੂਰ ਫੇਰ ਇਧਰੋਂ ਵੜ ਗਿਆ ਰਾਤ, ਆਲੂ ਖਰਾਬ ਕਰ ਗਿਆ ਜੀ ਯਾਰ।
ਪਾਲਕ ਬਾਹਲੀ ਬੀਜਤੀ ਤੁਸੀਂ।
ਹੈ ਤੇ ਪਾਲਕ ਥੋੜੀ ਆ, ਸੰਘਣੀ ਉੱਗੀ ਜ਼ਿਆਦੀ ਆ।
ਹਾਂ।
ਆ ਗੰਡੇ ਕੱਲ ਮੈਂ ਗੋਡੀ ਤਾਂ ਪਾਈ ਆ ਥੋੜੀ ਜੀ, ਉਹ ਅੱਧੀ ਰਹਿ ਗਈ, ਉਹ ਪਾ ਦਾਂਗੇ, ਚੱਲ ਕੋਈ ਨਹੀਂ।
ਕਿਹੜਾ ਕਿਉਂ ਉਵੇਂ ਦਾ ਉਵੇਂ ਆ? ਕਮਾਲ ਆ, ਤੂੰ ਦੱਸ ਲੈ ਆ ਕੀ ਐਡਾ ਵਧੀਆ ਲਸਣ ਆ, ਮਾੜਾ ਇਹ? ਹੌਲੀ ਹੌਲੀ ਹੁੰਦੀ ਹੁੰਦੀ ਚੀਜ਼ ਯਕਦਮ। ਹੁਣ ਤੂੰ ਤਾਂ ਕਹਿੰਦੀ ਅੱਜ ਹੀ ਟਰੱਕ ਭਰ ਲਾ।
1.5 ਮਹੀਨਾ ਹੋ ਗਿਆ ਬੀਜੀ ਨੂੰ।
ਹੁਣ ਪਾਣੀ ਦਾ ਮਸਲਾ ਬਣ ਜਾਣਾ।
ਪਾਣੀ ਦਾ ਮਸਲਾ ਬਣ ਜਾਣਾ ਬਸ।
ਲੈ ਉਹ ਕੋਸਾ ਵੀ ਆ ਗਏ।
ਕੋਈ ਸਾਹਿਬ ਦੇ ਫੇਰ ਤੁਹਾਡੀ ਸਬਜ਼ੀ।
ਫਿਰ ਕਿਹੜੀ ਗੱਲੋਂ?
ਗੋਭੀ ਦੇ ਫੁੱਲ।
ਗੋਭੀ ਨਿਸਰ ਗਈ।
ਸੁਣਨੀ। ਹੈਲੋ।
ਗੋਭੀ ਨਿਸਰ ਗਈ। ਉਹ ਅਸਲ 'ਚ ਨਾ ਰੁੱਤ ਲੰਘ ਗਈ ਸੀ, ਰੁੱਤ ਲੰਘ ਗਈ।
ਹੈਲੋ, ਵੈਲੈਂਟਾਈਨ ਡੇ ਤੇ ਤੁਹਾਨੂੰ ਫੁੱਲ ਦਿੱਤਾ।
ਗੋਭੀ ਤਾਂ ਨਿਸਰ ਗਈ, ਚਲੋ ਕੋਈ ਨਹੀਂ, ਉਹ ਹੋ ਗਿਆ ਸੀਗਾ, ਰੁੱਤ ਲੰਘ ਗਈ ਸੀ।
ਰੁੱਤ ਲੰਘ ਗਈ ਹੈ ਯਾਰ, ਇਹ ਨਹੀਂ।
ਨਹੀਂ ਨਹੀਂ, ਆ ਆ ਆ ਵੇਖ ਤੂੰ, ਆਹ ਵੱਲਾਂ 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 ਇਹ ਮਟਰਾਂ ਵਰਗੀਆਂ ਹੁੰਦੀਆਂ, ਇਹ ਹੋ ਜਾਣਗੀਆਂ।
ਆ ਕੀ ਚੀਜ਼ ਆ? ਕਾਹਦੀਆਂ?
ਆਹ ਤਾਂ
ਕੁੱਲ ਮਿਲਾ ਗੰਢੇ ਰਹਿਣੇ ਆ। ਫਿਰ ਰਾਤ ਵੜ ਗਿਆ।
ਆਹ ਕਿੱਥੋਂ ਦੀ
ਆ ਵੀ ਇੱਥੇ ਆ ਖਰਾਬ ਕਰਤੇ ਆ ਵੀ ਆਵੇ ਆਲੂ, ਪਤਾ ਨਹੀਂ ਕਿੱਧਰ ਦੀ ਵੜਿਆ, ਆਲੂ ਆਲੂ ਕਰ ਗਿਆ।
ਆ ਵੇ ਇੱਥੋਂ ਹਨਾ। ਥੱਲੇ ਨਿਕਲਿਆ ਕੁਛ ਨਹੀਂ ਤੇ ਫਿਰ ਹਟ ਗਿਆ।
ਫੇਰ ਹਟ ਗਿਆ। ਨਹੀਂ, ਨਿੱਕੇ ਨਿੱਕੇ
ਇਹ ਮੰਮੀ, ਵੇ ਇਹਨੇ ਗਲਤ ਇੰਨੀ ਸਬਜ਼ੀ ਕੀ ਹੋਈ ਹੈ ਕੋਈ?
ਨਹੀਂ, ਸਬਜ਼ੀ ਤਾਂ ਸਾਰੀ ਵਧੀਆ।
ਤੇ ਇਹ ਪਤਾ ਨਹੀਂ ਸਬਜ਼ੀ ਨਹੀਂ ਵਧੀਆ, ਕੀ ਹੋਇਆ ਸਬਜ਼ੀ ਨੂੰ?
ਪਾਲਕ ਹੀ ਆ। ਹਾਂ,
ਪਾਲਕ ਏਡੀ ਸੋਹਣੀ ਆ, ਧਨੀਆ ਵੇਖ ਗਾਂ ਅੱਗੇ ਧਨੀਆ।
ਧਨੀਆ ਨਹੀਂ ਹੈਗਾ।
ਆ ਪਾਣੀ ਲਾਓ ਇਹਨੂੰ, ਰੇਹ ਦੀ ਦੋਗਰਾ ਪਈਏ, ਹੁਣ ਸੜ ਜਾਣਾ ਫਿਰ।
ਧਨੀਆ ਚ ਪਾ ਕੰਗ।
ਪਾਣੀ ਹੁਣ ਕਿੱਥੋਂ ਲਾਈਏ, ਪਾਣੀ ਹੈ ਹੀ ਨਹੀਂ।
ਉੱਥੋਂ ਨਹੀਂ ਨਹੀਂ ਨਾ ਆਉਂਦਾ।
ਪਾਣੀ ਇੱਥੋਂ ਬਾਲਟੀਆਂ ਬੂਲਟੀਆਂ ਨਹੀਂ ਪਾਉਣਾ ਪੈਣਾ ਹੁਣ।
ਛਿੜਕਣਾ ਪੈਣਾ ਬਈ ਦੋ ਤਿੰਨ ਡਰਮਾਂ।
ਹਾਂ, ਜੇ ਛੱਡ ਤੇ ਸੂਰ ਨੇ ਤਾਂ।
ਨਹੀਂ, ਆਹ ਉਹ ਮਟਰੀ।
ਨਹੀਂ ਨਹੀਂ, ਇੱਧਰ ਆ।
ਆ ਕੀ ਚੀਜ਼ ਆ?
ਇਹ ਆਲੂ।
ਤੇ ਆਲੂ ਜਿਹਾ ਉਹ ਕਿ ਉਹਦਾ ਕਿਵੇਂ ਆ ਤਾਂ ਹਰਪ੍ਰੀਤ ਆ, ਪੰਜ ਸੱਤ ਦਿਨ ਆਹ ਹੀ ਤਾਂ ਮੂਲੀ ਖਾਣ ਵਾਲੀ ਹੁੰਦੀ ਆ।
ਹੋਰ ਤੇ ਇੱਥੇ ਮੈਂ ਇੱਥੋਂ ਬਾਹਰ ਨਿਕਲ, ਮੈਂ ਇੱਥੇ ਲਾਉਣੇ ਆ, ਇਹਨੂੰ ਰਸਤਾ ਬੰਦ ਕਰਨਾ ਮੈਂ।
ਕਿੱਥੇ ਆ ਮੂਲੀ?
ਹੋਰ ਬਾਹਰ ਆ ਜਾ ਤੂੰ, ਬਾਹਰ ਬਾਹਰ ਆ ਜਾ। ਇਹ ਸੱਸ ਨਾਲੋਂ ਘੱਟ ਤਾਂ ਨਹੀਂ ਗੀ ਇਹ ਵੀ ਹੈ।
ਕਿਸੇ ਦੀ ਕਣਕ ਭੰਨਤੀ ਤੇ ਕਿਸੇ ਦੀ ਕਣਕ ਭੰਨਤੀ।
ਕਿਸੇ ਦੀ ਕਣਕ ਕਿਤੇ ਆਪਣੀ ਆ, ਤੇਰੀ ਕੁਛ ਲੱਗਦੀ ਕਿਸੇ ਦੀ ਕਣਕ ਆ, ਕਿਸੇ ਦੀ ਕਣਕ ਪਾ।
ਤੁਸੀਂ ਮੈਨੂੰ ਦੱਸਦੇ ਜਾਂ ਵੇਰਵਾ ਪਾਉਂਦੇ ਜਾਂ ਵੀ ਆਹ ਵੀ ਆਪਣੀ, ਆ ਵੀ ਆਪਣੀ।
ਤੇ ਤੈਨੂੰ ਮੈਂ ਕਿੰਨੀ ਕੁ ਦੱਸਾਂ, ਤੈਨੂੰ ਦੱਸਿਆ ਹੁਣ ਜੇ ਸਬਜ਼ੀ ਉੱਥੇ ਲਾਈ ਆ ਤੇ ਇਹ ਆਪਣੀ ਕਣਕ 'ਚ ਹੀ ਲਾਈ ਆ ਇਹ। ਹਾਂ ਹਾਂ, ਬਾਥੂ ਉਹਨਾਂ ਨੇ ਕੀ ਕਰਨਾ, ਸਾਗ ਵੀ ਦੇ ਨਾਲ ਉਹਨਾਂ ਨੂੰ ਅਗਲਿਆਂ।
ਨਾਲ ਬਾਥੂ। ਸਾਗ ਵੀ ਆ ਜਾਓ, ਆਜੋ ਆਜੋ, ਸਾਗ ਤੋੜੀਏ।
ਸਾਗ ਤੁਰ ਕੇ ਤੁਰੀ ਚੱਲ, ਤੁਰੀ ਚੱਲ, ਛੇਤੀ ਛੇਤੀ ਅੱਗੇ ਗਾਂਹ ਚੱਲ, ਗਾਂਹ ਚੱਲ।
ਮੰਮੀ ਕਿੱਥੇ ਰਹਿ ਗਏ?
ਆਉਂਦੀ ਆ।
ਮੰਮੀ ਆ ਗਈ।
ਸਰੋਂ ਪੱਕ ਗਈ ਹੁਣ, ਫੁੱਲ ਨਿਕਲ ਗਿਆ, ਭਾਲਦੇ ਸਾਗ ਹੁਣ।
ਹੈਲੋ।
ਆ ਹੈਲੋ ਦੀ ਕੁਛ ਲੱਗਦੀ ਤੋੜ
ਮੈਂ ਤਾਂ ਹੀ ਤੋੜਿਆ ਵੀ ਤੁਸੀਂ ਤਾਂ ਉੱਥੇ ਤੋੜਨਾ ਹੈ।
ਹੈ।
ਫਿਰ
ਸਰੋਂ ਸਰੋਂ ਸਾਗ, ਸਰੋਂ ਦੇ ਫੁੱਲ, ਵਾਹ ਜੀ ਵਾਹ, ਸਿਰਾ ਲੱਗ ਗਿਆ ਵੈਸੇ ਤਾਂ, ਬਾਹਲੀ ਸੋਹਣੀ ਸਰੋਂ ਐ।
ਸਹੀ ਵਿੱਚ ਮੈਂ ਤਾਂ ਦਿਸਦੀ ਨਹੀਂ।
ਤੇਰੇ ਜਿੱਡੀ ਤਾਂ ਸਰੋਂ ਆ ਹਨਾ, ਤੇਰੇ ਨਾਲੋਂ ਵੱਡੀ ਆ, ਹਾਂ।
ਮੇਰੇ ਨਾਲ ਵੱਡੀ ਆ।
ਇੱਕ ਚੱਕਰ ਆ, ਲੱਖ ਰੁਪਏ ਲਾਏ ਦਾ ਪਤਾ ਲੱਗਦਾ।
ਫੋਨ ਦਾ ਸਿਰਾ ਹੋ ਗਿਆ ਬਾਈ, ਕੁਆਲਿਟੀ ਵੀ ਸਿਰਾ। ਚਲੋ ਬਸ ਕਰੋ, ਤੋੜ ਲਿਆ, ਬਹੁਤ ਹੋ ਗਿਆ ਹੈ। ਚਲੋ ਆਜੋ ਆਜੋ ਆਜੋ, ਅਗਲਾ ਆ ਵੀ ਨਾ ਡਾਂਗ ਲੈ ਕੇ ਨਾ ਆਜੇ, ਕਿਉਂਕਿ ਸਰੋਂ ਦੇ ਫੁੱਲ ਨਿਕਲੇ ਹੋਏ ਹੁਣ, ਹੁਣ ਅਗਲੇ ਦਾ ਨੁਕਸਾਨ ਆ, ਪਤਾ ਤੁਹਾਨੂੰ? ਹਾਂ ਬਸ ਕਰੋ, ਬਹੁਤ ਆ। ਤੋੜ ਲਿਆ ਸਾਗ, ਪੈ ਗਈ ਠੰਡ।
ਹੋਰ।
ਹਾਂ ਚਲੋ ਹੁਣ ਆਪਾਂ ਹੈ
ਇੱਕ ਡੰਗ ਕੱਲ ਦੀ ਸਬਜ਼ੀ ਬਣਾ ਲਈ ਆਪਾਂ, ਕੱਲ ਸਾਗ ਬਣਾਂਗੇ।
ਕੱਲ ਸਾਗ ਧਰਨਾ।
ਬਸ ਵਧੀਆ, ਕਣਕ ਕਿੰਨੀ ਸੋਹਣੀ ਖੜੀ ਹੈ।
ਕਣਕ ਤਾਂ ਬਹੁਤ ਸੋਹਣੀ ਆ।
ਹਾਏ ਡਿੱਗ ਚਲੇ
ਚੱਲ ਤੂੰ ਚੱਜ ਦਾ ਕੰਮ ਨਾ ਕਰੀ ਭਾਈ।
ਯਾਰ।
ਅਸੀਂ ਤਾਂ ਹੁਣ ਚੱਲੇ ਆ ਘਰ ਨੂੰ, ਲੇਟ ਹੋ ਕੇ।
ਚੱਲ ਗਏ, ਲੇਟ ਹੋ ਗਏ।
ਮਾਤਾ ਕਾਹਲੀ ਪਈ ਜਾਂਦੀ ਆ, ਉਹ ਕਹੀ ਜਾਂਦੀ ਆ ਮੈਂ ਗਾਂ ਚੋਣੀ ਆ, ਤੁਸੀਂ ਆਪਦੇ ਹੋਰ ਹੀ ਤੁਹਾਡੀਆਂ ਫੋਟੋਆਂ ਨਹੀਂ ਸੂਤ ਆਉਂਦੀਆਂ।
ਹਾਂ ਸੋਹਣੀ ਆ।
ਅਸੀਂ ਹੁਣ ਚੱਲ ਗਏ ਘਰੇ, ਘਰੇ ਜਾ ਕੇ ਫਿਰ ਗਾਂ ਚੋਣੀ ਮਾਤਾ ਨੇ।
ਚੱਲੀਏ ਤਾਂ
ਠੀਕ ਹੈ ਜੀ,
ਮੈਂ ਸੁਣੀ ਕਿੰਨਾ ਸੋਹਣਾ ਵਿਊ ਆ।
ਇਸ ਵੇਲੇ ਤਾਂ ਨਜ਼ਾਰਾ ਹੀ ਆ। ਇਹ ਕਣਕ ਵੀ ਘੈਂਟ ਆ ਇਸ ਵੇਲੇ।
ਉਧਰੋਂ ਲਾਈਟ ਵੀ ਗਈ ਚਲੀ ਪਾਣੀ।
ਹਾਂ ਮਾਤਾ ਨੇ ਚਾਹ ਨੂੰ ਦੇਤਾ ਗੇੜਾ ਕਿ ਨਹੀਂ? ਲੱਗਦਾ ਮੈਨੂੰ ਖੀਰ ਖਾਈ ਜਾਂਦੀ ਉਹ ਬੈਠੀ ਉੱਥੇ।
ਹਾਂ, ਭੁੱਖ ਲੱਗੀ ਤੁਰ ਕੇ। ਆਹ ਕੀ ਚੀਜ਼ ਆ?
ਕਿਹੜੀ?
ਉਹ
ਉਹ ਉਹਨਾਂ ਦੀਆਂ ਪਾਈਪਾਂ ਪਾਈਪਲਾਈਨ ਪਾਈ ਹੋਈ ਆ।
ਅੱਛਾ,
ਸਾਗ ਤੋੜ ਲਿਆ, ਬਾਥੂ ਵੀ ਤੋੜ ਲਿਆ, ਚਲੋ ਚੱਲ ਗਏ ਘਰ।
ਘਰੇ ਪਾਲ ਕੇ
ਲੈ ਇਧਰ ਆ ਵੇਲਾ,
ਹੈ ਕੀ ਜਾਂਦਾ।
ਗੇੜਾ ਮਾਰ ਕੇ ਥੱਕ ਗਈ ਤੂੰ ਤੇ ਅਸੀਂ ਰੋਜ਼ ਆਉਣੇ ਇੱਥੇ, ਤੇ ਖੀਰ ਨੂੰ ਦੇਤਾ ਗੇੜਾ।
ਪਤਾ ਨਹੀਂ ਭਾਈ, ਮੈਂ ਤਾਂ ਨਹੀਂ ਧੰਨ ਨਾ ਹੋਣਾ ਵਿਚਾਰੇ, ਇਹ ਘਰੇ ਚਿੜ ਚਿੜ ਕਰਦੀਆਂ ਰਹਿੰਦੀਆਂ।
ਭੁੱਖ ਲੱਗੀ, ਧੰਨ ਗਈ ਆ। ਜਦੋਂ ਮੋਗੇ ਤੋਂ ਗੇੜਾ ਮਾਰ ਕੇ ਆਈ ਤਾਂ ਪਤਾ ਕਿੰਨੀ ਦੂਰ।
ਚਲੋ ਕਿੱਥੇ ਸਾਗ?
ਆਵੇ
ਸਾਗ ਤੇ ਇੰਨਾ ਹੀ ਨਹੀਂ ਮੈਂ
ਚਲੋ ਚਲੋ, ਚੱਕ ਚੱਕ ਚੱਕ, ਟੈਂਡੇ ਫੁੜੀ ਚੱਕ, ਆ ਵੀ ਫੜ ਲਾ,
ਤੋੜ ਲਿਆ ਵੀ ਹੁਣ ਲੈ ਕੇ ਆਏ ਕੱਲ।
ਨਾ ਲਿਆਈ ਹੁਣ।
ਬੋਤਲਾਂ ਬੂਤਲਾਂ ਵੀ ਪਾ ਲਾ ਸਾਰੀਆਂ, ਚਾਹ ਚੂ ਵਾਲੀਆਂ ਛੱਡ ਦੇ, ਸਭ ਕੰਮ ਕਲੀਅਰ ਕਰ ਦੇ ਇੱਥੇ। ਚੱਲ ਗਏ। ਆਇਆ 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 ਘਰੇ, ਚੱਕ ਲਿਆ ਸਮਾਨ, ਪਹੁੰਚ ਗਏ ਪਹੁੰਚ ਗਏ।
ਹਾਂ
ਬਹੁਤ ਦੂਰੋਂ ਆਏ ਆ ਨਾ, ਥੱਕ ਗਏ, ਸਾਹ ਚੜ ਗਿਆ।
ਹੋਰ ਕੀ, ਸਾਹ ਲੈ ਲਿਆ ਸੀ।
ਹਾਂ ਜਾ ਵੇਖ ਵੇਖ ਗਾਵਾਂ ਗੂਵਾਂ ਵੇਖੋ, ਪਾਣੀ ਪੂਣੀ ਕੀ ਕਹਿੰਦੀਆਂ ਇਹ। ਲੇਟ ਹੋ ਗਏ ਭਾਈ। ਹਾਂਜੀ, ਕੁੰਡੀਆਂ ਕੁੰਡੀਆਂ ਸਾਰੀਆਂ ਲੱਗੇ ਬੂਹੇ ਬੰਦ। ਹਾਂ ਕੀ ਗੱਲ ਆ? ਮੇਰੇ ਵੀਰੋ ਕਹਿੰਦੇ ਅੱਜ ਪੂਰੇ 4 ਘੰਟੇ ਲਾਇਆ ਮੈਂ, ਗਾਵਾਂ ਲਸ਼ਕਾਤੀਆਂ ਅੱਜ, ਨਵਾ ਨਵਾ ਕੇ, ਨਵਾ ਨਵਾ ਕੇ, ਨਵਾ ਨਵਾ ਕੇ ਸਾਰੀਆਂ ਸਾਰੀਆਂ ਚਿੱਟੀਆਂ ਕੱਢਤੀਆਂ ਅੱਜ। ਕੀ ਗੱਲ ਐ? ਆਹ ਬੜੀ ਗੰਦੀ ਆ। 10:30 ਲੱਗਾ ਤੇ 12:30 ਕੇ 1 ਵਜੇ ਹਟਿਆ ਮੈਂ। ਸਾਰੀਆਂ ਸੈੱਟ ਆ। ਇਹ ਜਾਣ ਕੇ ਬਹੁਤ ਭੈੜੀ ਐ ਨਸਲ ਇਹ। ਚਲੋ ਠੀਕ ਆ ਜੀ, ਹੁਣ vlog ਨੂੰ ਕਰਦੇ ਆ ਆਪਾਂ ਐਂਡ। ਤੇ ਖੇਤ ਗਏ ਸੀ ਅੱਜ ਗੇੜਾ ਛੇੜਾ ਮਾਰਨ। ਮੰਮੀ ਕਹਿੰਦੀ ਮੈਂ ਵੀ ਜਾਣਾ, ਹਰਪ੍ਰੀਤ ਕਹਿੰਦੀ ਮੈਂ ਤਾਂ ਆਪ ਜਾਊਂਗੀ। ਤੇ ਨਾਲੇ ਉੱਥੇ ਖੇਤ ਪਾਣੀ ਲਾਈ ਜਾਂਦੀ ਸੀ, ਚਾਹ ਚੂਹ ਦੇ ਆਏ, ਨਾਲੇ ਖੇਤ ਗੇੜਾ ਮਾਰ ਆਏ। ਚਲੋ ਠੀਕ ਹੈ ਜੀ, ਤੇ vlog ਨੂੰ ਲਾਈਕ ਸ਼ੇਅਰ ਕਰ ਦਿਓ ਪਲੀਜ਼, ਰਿਕੁਐਸਟ ਹੀ ਹੈ, ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਜੇ ਨਵੇਂ ਆ ਤਾਂ ਭਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਦਾ ਦਿਲੋਂ ਧੰਨਵਾਦ।